ਦੇ 9% ਆਏ ਆ?
ਨਹੀਂ।
ਕਿੰਨੇ?
90 90%।
ਤੇ ਤੇਰੇ ਕਿੰਨੇ ਆਏ ਆ?
ਮੇਰੇ 81%।
ਤੇ ਕਿੰਨਾ ਕੁ ਫਰਕ ਆ? ਦੋਵਾਂ ਦਾ ਹੀ ਫਰਕ ਆ। ਤੇਰੇ ਵਾਧਾ ਕਿ ਤੂੰ ਜ਼ਿਆਦਾ ਪੜ੍ਹਦੀ ਹੈ?
ਹਾਂ।
ਹੂੰ, ਰੋਂਦੀ ਤਾਂ ਨਹੀਂ। ਆ ਗਈ, ਆ ਗਈ ਆ। ਹਾਂ, ਹੈਲੋ, ਐਕਸਕਿਊਜ਼ ਮੀ, ਗੱਲਾਂ ਨਹੀਂ ਪੱਟਰੀਆਂ ਕੁੜੀ ਸਾਡੀ ਦੀਆਂ। ਹੱਥ ਲਾ ਸਕਦਾ ਬੱਬੇ ਦੀਆਂ ਗੱਲਾਂ ਨੂੰ ਕੋਈ? ਕੌਣ ਲਾ ਕੇ ਵਿਖਾਵੇ ਫਿਰ, ਤੇਰੇ ਹੱਥ ਵੀ ਟੁੱਟ ਗਏ। ਲੈ ਲੈ, ਐਦਾਂ ਜ਼ਿਆਦਾ ਪਿਆਰ ਮਿਲ ਜੂਗਾ।
ਪਾਈ ਜਾਂਦਾ।
ਪਾਉਂਦਾ ਵੀ ਵੇਖਿਓ ਕਿਵੇਂ ਜਿਵੇਂ ਕੋਈ ਹਨਾ।
Prabh ਨੇ ਪਾ ਦੇਣੇ ਤੈਨੂੰ ਕੱਪੜੇ ਫਿਰ ਚੰਗੀ ਤਰ੍ਹਾਂ।
Prabh, ਤੂੰ ਵੀ ਜਰਾਬਾਂ ਪਾ ਪੁੱਤ, ਟਾਈਮ ਹੋਈ ਜਾਂਦਾ।
ਕਰ ਗਈ ਕਿ ਨਹੀਂ ਹੈ?
ਦਵਾਈ ਖਾਧੀ ਨਹੀਂ?
ਪੈਟੀਆਂ ਖਾਣ ਦਈ ਹੈ। ਬੋਲ ਬੋਲ।
ਹਾਂ, ਮੈਂ ਬੋਲਣਾ।
ਹੁਣ ਨਹੀਂ ਬੋਲਣਾ।
ਬਸ।
ਤੂੰ ਕੀ ਖਾਣ ਡਈ ਹੈ? ਖਾ ਲਈ? ਉਹਨੂੰ ਵਿਚਾਰੀ ਨੂੰ ਖਵਾ ਦੇ, ਮੁੜ ਕੇ ਨੇ ਚਲੀ ਜਾਣਾ ਵਿਆਹ ਕੇ।
ਮੈਂ ਕਹਿੰਦੀ ਸਤਿ ਸ਼੍ਰੀ ਅਕਾਲ ਤੇ ਡਾਊਨ।
ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਆਪ।
ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੂਹੀ, ਉੱਥੇ ਲੈ।
ਤੇਰੇ ਕੁਰਕੁਰੇ ਲੈ ਕੇ ਜਾ, ਮੈਂ ਤਾਂ ਫੇਰ ਸਕੂਲ ਜਾਣਾ, ਮੈਂ ਨਹੀਂ ਸਕੂਲ ਜਾਣਾ।
ਆਦੀ ਮੰਮਾ ਤਿਆਰ ਕੀਤੀ ਤੇ ਆਦੀ ਕੁੜੀ ਤਿਆਰ ਕੀਤੀ?
ਕੁੜੀ ਹੈ ਮੈਂ।
ਅੱਛਾ, ਤੇ ਤੂੰ ਇਹਦੀ ਕੁੜੀ ਹੈ?
ਹਾਂ, ਉਹ ਕਹਿੰਦੀ ਮੇਰੇ ਕੋਲ ਕੋਈ ਰੁਪਏ ਨਹੀਂ, ਆਦੀ ਮਾਸੀ ਨੂੰ ਦੇ 10 ਰੁਪਏ ਦੇ।
ਮੈਂ ਸਕੂਲ।
ਤੇਰੀ ਕੁੜੀ ਜਾਂਦੀ ਨਹੀਂ ਸਕੂਲ, ਇਹ ਬਹਾਨੇ ਹੀ ਲਾਉਂਦੀ ਰਹਿੰਦੀ ਆ।
ਨਹੀਂ ਖਾਣਾ, ਮੈਂ ਨਹੀਂ ਖਾਣਾ। ਮੈਨੂੰ ਤਾਂ ਕੁਰਕੁਰੇ ਚਾਹੀਦੇ। ਨਹੀਂ, ਇਹ ਖਾਣਾ।
ਕੀ ਕੀ?
ਟਿਫਨ ਖਾ ਲਓ।
ਨਹੀਂ, ਟਿਫਨ ਨਹੀਂ ਖਾਧਾ ਜਾਂਦਾ।
5 ਰੁਪਏ ਦੇ ਕੁਰਕੁਰੇ।
ਮੈਂ ਤਾਂ ਕੁਰਕੁਰੇ ਹੀ ਖਾਣੇ ਆ।
5 ਰੁਪਏ ਦੇ ਕੁਰਕੁਰੇ ਲੈਣੇ ਆ।
ਮੋਟੀ ਕਿੱਥੇ ਆ?
ਉਹ ਉਧਰ ਪਈ ਆ।
ਹੁਣ ਲਿਆਓ ਬੋਲ ਕੇ।
ਨਹੀਂ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ।
ਤੇਰੇ ਲਈ ਸਰਪ੍ਰਾਈਜ਼, ਆ ਜਾ, ਆ ਜਾ, ਉਤਰਿਆ ਉਤਰਿਆ, ਆ ਜਾ, ਆ ਜਾ, ਕੋਲੇ ਆਣ ਕੇ ਲਾਈਵ ਵੇਖ ਹੁਣ।
ਉਹਨੇ ਆਪਾਂ ਫੋਟੋ ਖਿਚਾਈਏ ਦੋਵੇਂ ਜਣੇ।
ਇਹ ਤੁਹਾਡੀ ਕੁੜੀ ਆ ਤੇ ਤੁਸੀਂ ਇਹਦੇ ਮੰਮਾ ਵਾ, ਤਾਂ ਕਿੱਦਾਂ ਟਰੀਟ ਕਰਨਾ ਇਹਨੂੰ ਹੁਣ?
ਇਹ ਕਹਿੰਦੀ ਮੈਂ ਕੁਰਕੁਰੇ ਤੋਂ ਬਗੈਰ ਸਕੂਲੇ ਨਹੀਂ ਜਾਣਾ। ਤੂੰ ਕੀ ਕਹਿਣਾ ਚਾਹੂੰਗੀ? ਤੈਨੂੰ ਇਹ ਕੀ ਕਹਿੰਦੀ ਹੁੰਦੀ ਸਵੇਰੇ ਸਵੇਰੇ? ਨਹੀਂ, ਇਹ ਕੁਰਕੁਰਿਆਂ
ਕਿਵੇਂ ਵੇਖੀ ਜਾਂਦੀ ਇਹਨੂੰ? ਹਰਲੀਨ।
ਵਰਗੀ ਲੱਗਦੀ ਪਈ।
आप ट्रीट करें इसको अपनी बेटी जैसा।
Prabh ਦੀ ਤੇ ਸੰਦੀਪ ਦੀ ਹੁਣ ਸ਼ਕਲ ਕਿੰਨੀ ਮਿਲਦੀ ਪਈ ਨਾ, ਦੇਖ।
ਐ ਨਹੀਂ ਮਾਰੀਦਾ ਹੁੰਦਾ।
ਮੈਨੂੰ ਤਾਂ ਫਿਰ ਲੈ ਕੇ ਦੇ ਕੁਰਕੁਰਿਆਂ ਦੇ ਪੈਕਟ, ਮੈਂ ਤਾਂ ਫੇਰ ਸਕੂਲ ਜਾਊਂਗੀ।
चुप करके अपना लंच खाइए, जाइए और आइए।
नहीं, मैंने नहीं ये खाना, मुझे तो।
ਗੁਰਦੀਪ, ਤੂੰ ਕਹਿ ਮੈਂ ਛੁੱਟੀ ਕਰਨੀ है।
मैं छुट्टी करनी है।
आज कोई छुट्टी नहीं होगी, आपका पेपर है।
नहीं, नाम बताए, क्या हो रहा है?
ये मैं हूँ, ये मेरी मम्मा है एंड आज मैं इनके पेपर है।
आज आपकी नहीं मम्मा हो तो ये आपकी बेटी है ना, कैसे भेजोगे?
चुप करके अपना लंच खाइए, जाइए और आइए।
नहीं, मैंने नहीं ये खाना, मुझे तो।
ਗੁਰਦੀਪ, ਤੂੰ ਕਹਿ ਮੈਂ ਛੁੱਟੀ ਕਰਨੀ ਹੈ।
मैं छुट्टी करनी है।
आज कोई छुट्टी नहीं होगी, आपका पेपर है। अपनी चप्पल उठा लेनी अगर आप ना गए।
कोई बात नहीं, आप मार लो, हमने नहीं जाना।
ਇੰਨਾ ਮਾੜਾ ਜਵਾਕ ਹੈ।
ਸਾਰੇ ਉੱਠ ਪਿਆ, ਏਕਮ ਤੇ prabh ਦਾ ਮੂੰਹ ਵੀ ਧੋਣ ਚਲ ਗਿਆ, ਤਿਆਰ ਵੀ ਹੋ ਗਿਆ ਵਾ। ਉੱਠ ਪਾ ਕੁੜੀਏ ਮੇਰੀਏ, ਉੱਠ ਪਾ ਪੀਚੂ। ਤੁਹਾਡੇ ਤਾਂ ਵੱਡੇ ਵੀ ਜਾਣਗੇ ਲੈਣਾ।
ਨਹੀਂ, ਮੈਂ ਛੁੱਟੀ ਕਰਨੀ।
ਨਹੀਂ, ਤੁਹਾਡੇ ਤਾਂ ਵੱਡੇ ਵੀ ਜਾਣਗੇ ਲੈਣਾ, ਸਕੂਲ ਜਾਓ।
ਨਹੀਂ, ਮੈਨੂੰ ਜੋ ਕਹੇਗਾ ਉਹ ਕਰਨਾ।
ਵੇਲਾ ਉਹ ਆਦੀ ਐਕਟਿੰਗ ਵੀ ਤੁਹਾਡੇ ਕਹਿਣ ਦੀ ਤੈਨੂੰ। ਸਮਝ ਗਿਆ ਪਾਰਸਲ ਕਿਵੇਂ ਕਿਵੇਂ ਹਣ? ਦੱਸ ਮੈਨੂੰ, ਸਮਝਾ ਸਮਝਾ ਮੈਨੂੰ। ਹਾਂ।
ਫਰੀਦਕੋਟ ਲਿਖਿਆ ਹੋਇਆ ਆ ਫਿਰੋਜ਼ਪੁਰ।
ਤੇ ਉੱਥੇ ਜਾ ਕੇ ਫੇਰ ਭੁੱਲ ਗਿਆ ਤੂੰ।
ਅਸਤਰ।
ਕੀ ਮੈਨੂੰ ਦੱਸੋ ਭੈਣ, ਕਿਹੜੇ ਨੂੰ ਚੇਤਾ ਭੁੱਲ ਜਾਂਦਾ ਹੁੰਦਾ ਇਹਨੂੰ।
ਤੈਨੂੰ ਬੜਾ ਚੇਤਾ ਉਧਰ।
ਇਹਨੂੰ ਮੁੜ ਕੇ ਚੇਤਾ ਨਹੀਂ ਰਹਿੰਦਾ, ਪਾਰਸਲ ਛੱਡ
ਆਪਣਾ ਫੜਾਉਣਾ ਫਿਰੋਜ਼ਪੁਰ ਵਾਲੀ ਬੱਸ ਤੇ।
ਆ ਜਿਹੜਾ ਇਹ ਫਿਰੋਜ਼ਪੁਰ ਵਾਲੀ ਬੱਸ ਤੇ।
ਹਾਂ, ਆ ਫਰੀਦਕੋਟ।
ਆਇਆ ਹੀ ਨਹੀਂ ਉਹ।
ਇਹ ਮੋਗੇ।
ਉਹ ਲੈ ਲਈ ਆ।
ਉਹ ਨਹੀਂ, ਉਹ ਨਾ ਆਪਦਾ ਸਲਾ ਗੈਸ ਲੈ ਕੇ ਆਏ ਹੋਏ ਆ।
ਕੌਣ?
ਭਈਏ।
ਬਈਆਂ ਕੋਲੇ ਸਿਲੰਡਰ ਚੁੱਲ੍ਹਾ ਕਦੋਂ ਹੈਗਾ?
ਆਪਦਾ ਆਪਦਾ ਲੈ ਕੇ, ਮੈਂ ਵੇਖਿਆ ਪਰਸੋਂ ਵਲ ਕੇ ਲਿਆਏ ਉਹ। ਉਹ ਨਹੀਂ ਨਹੀਂ, ਉਹ ਆਪਦਾ ਚੁੱਲ੍ਹਾ ਲੈ ਕੇ ਆਏ ਆ, ਹੁਣੇ ਲੈ ਕੇ ਮੈਂ ਵੇਖਿਆ ਵਾ।
ਲਓ ਵੀ ਗੁੱਡ ਮਾਰਨਿੰਗ, ਕੀ ਹਾਲ ਚਾਲ? ਪਾਈਪਾਂ ਪੂਪਾਂ ਖਿੱਚ ਕੇ ਗੋਪੀ ਜੀ ਕਿਵੇਂ ਦੱਬਤੀ ਕਿੱਲੀ ਤੁਸੀਂ ਵੀ ਕੰਮ ਦੀ? ਬਸ ਠੀਕ ਆ। ਇੱਕ ਗੈਂਗ ਆਈ ਨਹੀਂ ਅੱਜ।
ਉਹ ਗੈਂਗ ਸਾਰੀ ਛੁੱਟੀ ਤੇ ਹੋ ਗਈ।
ਇਹ ਕੀ ਗੱਲ?
ਬੂਟੇ ਦੀ ਭੈਣ ਬਿਮਾਰ ਆ।
ਹਾਂ।
ਤੋਤਾ ਵਿਆਹ ਤੇ ਚਲਾ ਗਿਆ, ਲੱਕੀ ਵੀ ਬਿਮਾਰ ਆ, ਬਸ ਕੋਈ ਵੀ ਨਹੀਂ ਆਏ।
ਲੱਕੀ ਦਾ ਵੈਸੇ ਵੀ ਉਧਰਲੇ ਬੰਨੇ ਕੰਮ ਤੇ ਆਪਣੇ ਵੱਲ ਤਾਂ ਹੈ ਹੀ
ਭਾਵੇਂ ਉਧਰਲੇ ਸੀ ਤੇ ਸਾਰੇ ਬਿਮਾਰ ਹੋ ਗਏ, ਬਸ ਅੱਜ ਕੋਈ ਵੀ ਨਹੀਂ।
ਚਲੋ ਠੀਕ ਆ ਫਿਰ।
ਅੱਜ ਛੁੱਟੀ, ਅੱਜ ਕੱਲਾ ਲੱਖਾ।
ਲੱਖਾ ਜੀ ਤਾਂ ਲੱਖੇ ਤੋਂ ਹੋਰ ਕੰਮ ਕਰਾ ਲੈਨੇ ਫਿਰ।
ਤੇ ਲੱਖਾ ਤਾਂ ਫਿਰ ਉਹ ਹੋਰ ਕੰਮ ਕਰੂਗਾ ਹੀ।
ਬਾਹੋ ਕਰਾ ਲੈਨੇ ਫਿਰ।
ਨਹੀਂ
ਤੂੰ ਲੈ ਕੇ ਆਇਆ
ਇੱਕ ਲੈ ਆਇਆ। ਹਾਂ, तो वो चोरी हो गया था।
पता नहीं बोला कि ले गया कोई।
ਇਹ ਜਦੋਂ ਕਦੋਂ ਫਸ ਜਾਂਦਾ।
ਉਹ ਦੇਖੋ, ਉਹ ਇੱਥੇ ਕਿਵੇਂ ਆਕੜਦਾ ਉਹ ਦੂਜਾ।
ਔਰ ਨਾਲ ਵੇਖ, ਉਹ ਸਿੰਗਲ ਹੱਡੀ ਵੇਖ ਨਾਲ ਹੈ, ਉਹ ਹੈ ਸਿੰਗਲ ਪਸਲੀ।
ਲੈ ਦੱਸ ਗੁੱਗੋ ਰਗੜੇ ਤੇ ਸੁੱਟ ਕੇ ਚਲਾ ਗਿਆ ਸਾਰਾ ਸਮਾਨ।
ਕੀ ਬਣੇ ਬਾਈ? ਰੱਖਿਆ ਗਿਆ ਹੋਣਾ, ਗਵਾਚ ਗਿਆ ਹੋਣਾ।
ਪਹਿਲਾਂ ਇਹਨੇ ਇੱਥੇ ਰੜੇ ਤੇ ਸੁੱਟ ਹਾਂ, ਪਹਿਲਾਂ ਇਹਨੇ ਸਿਲੰਡਰ ਚੋਰੀ ਕਰਾ ਲਿਆ, ਆਪਾਂ ਇਹਨੂੰ ਸਿਲੰਡਰ ਦਿੱਤਾ ਤੇ ਹੁਣ ਵੇਖੀ ਸਿਲੰਡਰ ਤੋਂ ਮੁੱਕਰੀ ਜਾਂਦੇ, ਹੱਦ ਹੋ ਗਈ ਫਿਰ ਇਹਦੇ ਵਾਲੀ।
ਸਿਲੰਡਰ ਗਵਾਤਾ ਹੋਣਾ। ਲੈ ਤਾਂ ਨਹੀਂ ਗਿਆ ਚੱਕ ਕੇ? ਕੌਣ ਲੈ ਜੂਗਾ? ਕੌਣ ਲੈ ਜੂਗਾ ਸਿਲੰਡਰ? ਲੈ ਕੌਣ ਜਾਊਗਾ? ਓਏ ਓਏ, ਨਾਲ ਦਾ ਵੇ, ਨਾਲ ਦਾ ਵੇ ਉਹਦੇ। ਇਹ ਮੰਮੀ ਸਿਲੰਡਰ ਜਿੱਡਾ ਤਾਂ ਆਪ ਆ। ਸਿਲੰਡਰ ਲਿਆ ਕੇ ਦੋ, ਸਿਲੰਡਰ ਦਾ ਮਸਲਾ ਵਾ। ਆਹੋ।
ਉਹ ਤੁਹਾਡੀ ਜ਼ਿੰਮੇਵਾਰੀ, ਉਹ ਕੋਠੀ ਖੁੱਲੀ, ਸਾਡਾ ਸਮਾਨ ਚੱਕਿਆ ਤੁਹਾਡਾ ਕਿਹੜਾ ਚੱਕਿਆ?
ਹਾਂ, ਫੇਰ ਮਿੱਟੀ ਜਾਣੀ ਆ ਸਾਰੀ। ਚਲੋ ਚਲੋ।
ਚਾਲੇ ਵਿਚਾਲੇ। ਉਹ ਅੰਦਰ ਆ। ਏਕਮ ਸਹੀ ਹੋ ਗਿਆ, ਬਹਿ ਜਾ, ਡਿੱਗ ਪੈਣਾ ਤੂੰ। ਸਹੀ ਹੋ। ਏਕਮ ਧਿਆਨ ਨਾਲ, ਨਹੀਂ ਡਿੱਗਦੀ, ਨਹੀਂ ਡਿੱਗਦੀ, ਧਿਆਨ ਨਾਲ, ਧਿਆਨ ਨਾਲ। ਉਹ ਹੁਣ ਮਿੱਟੀ ਗਈ ਸਹੀ ਤਾਂ। ਹਾਂ, ਹੁਣ ਪੂਰੀ ਲੈ ਗਿਆ ਮਿੱਟੀ ਖਿੱਚ ਕੇ। ਪ੍ਰਭ, prabh, ਆਏ ਕੱਪੜੇ ਖਰਾਬ ਹੋ ਗਏ prabh ਦੇ। prabh ਡਰ ਲੱਗਦਾ ਵਾ? prabh ਡਰ ਲੱਗਦਾ? prabh ਡਰ ਤਾਂ ਨਹੀਂ ਲੱਗਦਾ? prabh ਡਰ ਤਾਂ ਨਹੀਂ ਲੱਗਦਾ? ਲੱਗਦਾ ਵਾ? prabh ਨਹੀਂ ਰੱਜ ਦੀ ਝੂਟੇ ਲੈ ਲੈ। ਕਿੰਨੇ ਕੁ ਲੈ ਲਏ ਝੂਟੇ? ਦੋ ਹੀ ਲਏ ਦੋ ਦੇ। ਤੂੰ ਕਿੰਨੇ ਝੂਟੇ ਲੈ ਲਏ? ਦੋ ਤਾਂ ਨਹੀਂ ਲੈ ਤੂੰ ਨਾ ਜ਼ਿਆਦੇ ਲਏ ਆ ਦੋ।
ਲਓ ਵੀ ਹੰਬੜਾਂ ਦੀ ਧਰਤੀ ਤੇ ਪਹੁੰਚ ਚੁੱਕੇ ਆ ਤੇ ਹਰਜੀਤ ਕੌਰ ਜੀ ਇੱਥੇ ਵੀ ਬੂਹਾ ਖੋਲਣ ਆ ਰਹੇ ਨੇ। ਇਹ ਹਰਜੀਤ ਕੌਰ ਜੀ ਥੋੜੇ ਜਿਹੇ ਪਤਲੇ ਨੇ, ਠੀਕ ਆ ਨਾ? ਉਹ ਹਰਜੀਤ ਕੌਰ ਜੀ ਜਿਹੜੇ ਨੂਰਪੁਰੇ ਵਾਲੇ ਨੇ, ਉਹ ਥੋੜੇ ਜਿਹੇ ਹੈਵੀ ਨੇ, ਮਾੜੇ ਮਤਲਬ ਕਿ ਬਲਕੀ ਨੇ, ਖਾਂਦੇ ਪੀਂਦੇ ਨੇ, ਸ਼ੌਕੀਨ ਨੇ, ਥੋੜੇ ਜਿਹਾ ਖਾਣ ਪੀਣ ਤੋਂ ਘੱਟ ਮਾੜਾ ਪਰਹੇਜ਼ ਰੱਖਦੇ ਨੇ। ਅੱਜ ਚੱਕੋ ਵੀ ਪਹੁੰਚ ਗਏ ਜੱਟ। ਕਿਵੇਂ ਭੈਣ ਜੀ, ਠੀਕ ਹੋ ਤੁਸੀਂ? ਹੈਂ? ਆ ਵੇਖੋ ਆਣ ਕੇ ਪੱਸਰ ਗਏ ਆ ਬਸ। ਆ ਵੇਖ ਲਓ, ਆਹੀ ਭਾਲਦੀ ਰਹਿੰਦੀ ਬਸ।
ਮੈਂ ਵੀ ਕਹਿੰਦੀ ਵੈਸੇ ਤਾਂ ਅੱਜ ਠੀਕ ਹੋਈ।
ਹੂੰ ਹੂੰ ਰੌਣਕ ਚੜ ਜਾਂਦੀ ਹੈ ਨਾ ਵੇਖ ਕੇ।
ਕੱਲਿਆਂ ਦੇ ਕਾਹਦਾ।
ਸਹੀ ਗੱਲ ਹੈ।
ਕਹੀ ਜਾਂਦੀ ਕੁੜੇ, ਟਾਈਮ ਨਾਲ ਆ ਜਾਓ, ਟਾਈਮ ਨਾਲ ਆ ਜਾਓ।
ਹੈਂ? ਚੱਲ ਆ ਗਏ ਮਾਤਾ ਫਿਰ, ਵੇਲਾ ਟਾਈਮ ਨਹੀਂ ਆ ਗਏ ਵੇਲਾ, ਅੱਜ ਤਾਂ ਦਿਨ ਖੜੇ ਹੀ ਆ ਗਏ ਸੀ। ਹੋਰ ਸਰਦਾਰ ਸਾਹਿਬ ਹੋਣੀ ਸੇਵਾ ਤੇ, ਸੇਵਾ ਬਹੁਤ ਕਰਦੇ ਸਰਦਾਰ ਸਾਹਿਬ ਹੋਣੀ, ਹਨਾ?
ਬਸ ਅਨੰਦਪੁਰ ਦੀ ਚੱਲ ਪੈਣੀ 28 ਤਰੀਕ ਨੂੰ।
ਬਸ ਫਿਰ ਹੋਲੇ ਮਹੱਲੇ ਤੇ ਤਿਆਰੀਆਂ ਬਾ ਜਨਤਾ ਦੀਆਂ ਹੋਲੇ ਮਹੱਲੇ ਦੀਆਂ।
ਹਾਂ, ਫਿਰ ਉੱਥੇ ਪਹਿਲੇ ਦਿਨ ਦਿਨੇ ਲੈ ਕੇ ਜਾਣਗੇ ਦੁੱਧ।
ਹੂੰ।
ਤੇ ਫਿਰ ਰਾਤ ਨੂੰ ਰਾਤੇ ਰਾਤ ਲਾ
ਉਹ ਅੱਜ ਆਡਾ ਬੰਤੋਂ ਨਹੀਂ ਵੀ ਕਰੀ ਜਾਂਦੇ ਸੀ, ਉਹਨਾਂ ਨੇ ਵੀ ਬਸ ਤਿਆਰੀ ਕਰਨੀ, ਟਰੈਕਟਰ ਟਰੂਕਟਰ ਤਿਆਰ ਕਰਨੇ।
ਹਾਂਜੀ, ਅੱਜ ਕੀ ਚੱਲੂ ਫਿਰ?
ਅੱਜ ਸਾਗ ਨੂੰ ਤੜਕਾ ਲਾਉਣ ਲੱਗੇ, ਰਾਤ ਲਾਇਆ ਨਹੀਂਗਾ।
ਵੈਰੀ ਗੁੱਡ, ਸਾਗ ਬਣਿਆ ਹੈ, ਸਾਗ। ਗੁੱਡ ਮਾਰਨਿੰਗ। ਮੌਸਮ ਵੀ ਵਧੀਆ ਅੱਜ ਗੋਡੇ। ਲਓ ਜੀ, ਆ ਜਾਓ ਜੀ ਜਿਹਨੇ ਜਿਹਨੇ ਸਾਗ ਖਾਣਾ ਜੀ।
ਹਾਂਜੀ, ਚੱਲੀਏ ਜੀ?
ਚਲੋ, ਚਲੋ।
ਚੱਲੀਏ ਜੀ, ਇੱਧਰ ਨਾਲ ਖੜੋ।
ਵੇ ਕੱਲੇ ਦੀ ਅੱਖ।
ਵੇ ਤੇਰੇ ਨਾਲ। ਲੈ, ਹੋ ਜੋ।
ਕੀ ਹੁੰਦਾ, ਲੈ ਵੇਖ ਲਾਂ ਦੇ ਕੱਲੇ।
ਉਹਨਾਂ ਨਹੀਂ ਖਿਚਾਉਣੀ ਤੁਹਾਡੇ ਨਾਲ।
ਕਿਉਂ ਨਹੀਂ ਖਿਚਾਉਣੀ ਗੀ, ਖਿਚਾਉਣਗੇ।
Camera roll, action.
Photo ਖਿੱਚਦਾ ਕਿ ਕੀ ਕਰਦਾ ਵਾ?
ਸਮਾਈਲ ਕਰ ਇੱਕ ਮਿੰਟ। ਡੈਡੀ ਹੱਸ ਕੇ। ਮੰਮੀ ਹੱਸੋ ਨਾ ਮਾੜਾ ਜਿਹਾ।
ਇੰਨਾ ਕਿੰਨਾ ਕੁ ਹੱਸੀ ਜਾਈਏ, ਹੱਸੀ ਤਾਂ ਜਾਂਦੇ।
ਦੰਦ ਕੱਢ ਕੇ ਬਾਹਰ ਰੱਖ ਲਓ। ਚੱਲ ਠੀਕ ਆ ਬੇਬੇ, ਆਸ਼ੀਰਵਾਦ ਦੇ।
ਚੰਗਾ ਪੁੱਤ, ਵਿਆਹ ਜਾਓ ਤੇ ਵਾਧੂ ਖਾ ਕੇ ਆਓ ਤੇ ਢਿੱਡ ਵਧਾਓ।
<laughs> ਮੰਮੀ ਨੂੰ ਕਿਹਾ, ਇਹ ਗੱਲ ਮੰਮੀ ਨੂੰ ਕਹੀ ਗਈ ਆ।
ਢਿੱਡ ਤਾਂ ਸਾਰਿਆਂ ਦਾ ਵੱਧਦਾ, ਮੰਮੀ ਦਾ ਕੱਲੀ ਦਾ ਨਹੀਂ, ਤੇਰਾ ਵੀ ਤੇ ਤੇਰੇ ਡੈਡੀ।
ਚੱਲੀਏ ਜੀ।
ਚਲੋ, ਚਲੋ।
ਨਵੇਂ ਸੂਟਾਂ ਦੀ ਖੁਸ਼ੀ ਵੱਖਰੀ ਹੁੰਦੀ ਏ ਇਹਨਾਂ ਨੂੰ। ਵਾਏ ਸੱਚਾ ਪਾਤਸ਼ਾਹ ਮੇਰੇ ਕੇ। ਸੁਬਹ ਸੁਬਹ ਹੀ ਨਾ ਮੇਰੇ ਸਾਹਮਣੇ ਜਿਹੜੇ ਨਵੇਂ ਸੂਟ ਸਵਾਏ ਹੁੰਦੇ ਪੇਸ਼ ਕਰ ਦੇਣਗੇ। ਇਹ ਪੁੱਤਾ ਉਂਝ ਤੇ ਲੜਦੇ ਰਹਿੰਦੇ ਆ, ਜਦੋਂ ਸੂਟਾਂ ਦੀ ਵਾਰੀ ਆਉਂਦੀ ਉਦੋਂ ਕਹਿੰਦੇ, "ਪੁੱਤਾ ਦੇਖੀਂ ਆਹ ਸੂਟ ਪਾਵਾਂ ਕਿ ਆਹ ਪਾਵਾਂ?" ਮੈਂ ਵੀ ਚੱਲ ਕਹਿਣਾ ਪੈਂਦਾ ਕਿ ਭਾਈ ਆਹ ਪਾ ਲਓ। ਫਿਰ ਠੋਕ ਕੇ ਨਾਲ ਦੀ ਮੈਚਿੰਗ ਕਰਕੇ ਪੱਗ ਬੰਨ੍ਹ ਲੈਣਗੇ।
ਸਲਾਹ ਤਾਂ ਲਈਦੀ ਆ।
ਲਗੋਲੀ ਆ। ਓਏ।
ਇੱਧਰ ਵੀ, ਇੱਧਰ ਵੀ ਵਿਖਾ ਦੇ। ਖਾਣੀ ਹੁੰਦੀ ਆ।
ਆਏ ਓਏ ਧਰਮਿਆ, ਤੂੰ ਸਵੇਰੇ ਸਵੇਰੇ ਜਿਹੜੀ ਖਵਾ ਦੇਣ ਲੱਗਾ ਨਾ ਚੀਜ਼, ਤੂੰ ਪਤਲਾ ਨਹੀਂ ਹੋਣ ਦੇਣਾ। ਬਾਅਦ 'ਚ ਤੂੰ ਕਹਿਣਾ ਫੋਟੋਆਂ ਨਹੀਂ ਸਹੀ ਹੁੰਦੀਆਂ ਪਈਆਂ ਵਿਆਹ ਤੇ। ਤੇ ਤੂੰ ਮੈਨੂੰ ਕਹਿਣਾ ਫੋਟੋਆਂ ਨਹੀਂ ਸਹੀ ਹੁੰਦੀਆਂ ਵਿਆਹ ਤੇ। ਥਾਮਾ ਜਿਹਾ ਨਾਲ ਹੀ ਚੱਕੀ ਫਿਰਦਾ ਐ। ਸਿਰਾ ਕਰਾ ਦੀ ਫੋਟੋ ਵਾਲਾ ਆਪਣਾ, ਓਕੇ ਲਾਲਾ ਲਾਲਾ ਹੋ ਜਾਏ, ਠੀਕ ਆ, ਪਤਾ ਲੱਗ ਜਾਏ ਫੋਟੋਆਂ ਖਿੱਚੇ ਧਰਮੇ ਨੇ, ਸਟੂਡੀਓ ਆਪਣੇ ਨੇ। ਚਲੋ ਜੀ, ਧਰਮਾ ਨਾਲ ਪਤਲਾ ਨਹੀਂ ਹੋਣਾ, ਫੋਟੋ ਆਪੇ ਸਹੀ ਕਰ ਦਾਂਗੇ, ਫੋਟੋਆਂ ਪਤਲੇ ਕਰ ਦਾਂਗੇ। ਕੰਮ ਕਰਾਓ ਇਹ ਤੋਂ ਕੰਮ। ਮੇਰਾ ਬਹਾਨਾ ਬੁਨਾ ਕੋਈ ਨਹੀਂ ਸਾਲਾ, ਕਿਤੇ ਨਹੀਂ ਕਰਦਾ ਕੁਰਦਾ ਕੁਝ। ਕਿਵੇਂ ਤਿਆਰ ਹੋ ਕੇ ਹੁੰਦਾ, ਰੋਹਬ ਮਾਰੀ ਜਾਂਦਾ ਖੜ ਕੇ ਉੱਥੇ। ਤੇ ਵੇਲਾ 4 ਵਜੇ ਤੇ ਕਹਿ ਆਇਆ ਕਦੋਂ ਮੈਂ ਹੁਣ। ਉਹ ਮੈਨੂੰ ਨਹੀਂ ਲੋੜ ਇਹਦੀ, ਮੇਰੇ ਕੋਲ ਹੈਗਾ ਬੰਦਾ।
ਲਓ ਵੀ, ਸਟਾਰਟ ਕਰ ਲਈ ਆ ਕਰਮਾਂ ਵਾਲੀ, ਤਿਆਰੀ ਆ ਹੁਣ। ਬੂਟੇ, ਬਹਿ ਜਾ ਸੀਟ ਤੇ, ਲੱਗਾ ਰਿਹਾ ਸਾਰੀ ਦਿਹਾੜੀ ਪੱਠੇ ਵੱਢਣ। ਲੈ ਵੀ ਰਾਜੂ ਅੱਜ, ਆਹੋ, ਇੱਥੇ ਖੜ ਗਿਆ ਮੂੰਹ ਦੇ ਲਾਗੇ। ਰਾਜੂ ਅੱਜ ਪਤਾ ਲੱਗ ਜੇ। ਆ ਨਹੀਂ ਬਣੀ ਨੀ ਗੱਲ।
ਰਾਜੂ ਆਦਨ ਸਟਾਰਟ ਕਰ ਦਿਆ ਇੱਕ ਦਿਨ।
ਰਾਜੂ ਨਹੀਂ ਹੋਈ ਨਹੀਂ ਸਟਾਰਟ। ਰਾਜੂ, ਨਹੀਂ, ਨਹੀਂ, ਖੜ ਜਾ ਇੱਕ ਮਿੰਟ। ਇਹ ਲੱਗ ਜੂ ਪਤਾ ਅੱਜ ਕੇ। ਬਣੀ ਨਹੀਂ ਗੱਲ। ਐਵੇਂ ਨਾ ਪੰਗੇ ਲਈ ਜਾ ਗੱਗੂ ਵਿੱਚ ਤੂੰ। ਲੈ, ਸਾਰਾ ਹੀ ਡਾਂਡੀ ਲਾ ਦੀ ਸਾਰੇ ਕੰਮ ਦੀ, ਵੇਖਿਆ ਇਹਨੇ, ਮੈਂ ਕਹੀ ਵੀ ਜਾਣਾ ਐਵੇਂ ਨਾ ਪੰਗੇ। ਉਹ ਇੱਕ ਹਵਾ ਭਰੀ ਜਾਂਦੇ ਵੀਰ।
ਰਾਜੂ, ਰੱਸੀ ਘਟਾ ਦੇ, ਰੱਸੀ ਨੂੰ ਵਲ ਵਿੱਚ ਨੇ।
ਇੱਕ ਹੀ ਬਹੁਤ ਆ।
ਦਰਸ਼ਨ, ਦੂਜਾ ਪੰਪ ਲਿਆ ਹਾਂ ਪੈਰਾਂ ਵਾਲਾ। ਆਵੇ ਇੱਥੇ ਪਿਆ ਸੀ।
ਨਹੀਂ, ਨਹੀਂ, ਤੂੰ ਇਹਦੇ ਨਾਲ ਭਰ ਲਾ, ਕੋਈ ਨਹੀਂ, 5 ਮਿੰਟ।
ਚੱਲ, ਚੱਲ, ਹੋਏਗਾ, ਮੰਨ ਜਾਏਗਾ, ਮੰਨ ਜਾਏਗਾ। ਰਾਜੂ, ਆਏ। ਮਾੜਾ ਜਿਹਾ, ਮਾੜਾ ਜਿਹਾ। ਕਾਕਾ ਬਹੁਤ ਸਕੀਮੀ ਆ। ਚਲੋ, ਐ ਆਨੰਦਪੁਰ ਸਾਹਿਬ ਦੀ ਤਿਆਰੀ ਹੋਲੇ ਮਹੱਲੇ ਦੀ। ਟਲਦੇ ਨਹੀਂ ਫਿਰ। ਨਹੀਂ, ਨਹੀਂ, ਸਹੀ ਆ, ਸਹੀ ਆ, ਜਾਣਾ ਚਾਹੀਦਾ ਤੇ।
ਇਹਨਾਂ ਨੇ ਬੇਲੀ ਕੰਮ।
ਲੈ ਵੀ, ਵੱਢਣ ਲੱਗ ਪਈ। ਥੋੜ੍ਹਾ ਜਿਹਾ ਨਾ ਗੱਗੂ ਹਿਸਾਬ ਨਾਲ ਚਲਾਵੇ ਤੇ ਫਿਰ ਬਹੁਤ ਵਧੀਆ ਸਫਾਈ ਕੱਢਦੀ। ਜਿਵੇਂ ਆ ਇੱਧਰ ਬਹੁਤ ਵਧੀਆ ਕੀਤੀ ਸਫਾਈ ਬਈ। ਇੱਧਰ ਆਵੇ ਆਏ ਹੀ ਆ, ਇੱਧਰ ਅੱਛੀ ਸਫਾਈ ਕੀਤੀ ਆ ਜਿਵੇਂ, ਉਵੇਂ ਹੀ ਉੱਧਰ ਵੀ ਅੱਛੀ ਸਫਾਈ ਆ। ਲਾ ਲਾ ਪਹਿਲਾਂ ਓਏ, ਆ ਲਾ ਲਾ ਚਲਾ ਕੇ ਕਟਰ। ਇੱਕ ਮਿੰਟ, ਆ ਲਾ। ਫੜ ਜਾ ਕੋ ਸਾਫ਼। ਆਓ ਜੀ, ਆ ਲਓ ਜੀ। ਥੋੜ੍ਹਾ ਜਿਹਾ ਜੇ ਅੜੇ ਤੇ ਇਹ ਵੀ ਜੂਸ ਚੀਜ਼ ਆ ਵੀ ਬੈਕ ਰਿਵਰਸ ਪਾ ਲੈਣਾ ਥੋੜ੍ਹਾ ਜਿਹਾ। ਲਓ ਵੀ, ਆ ਵੇਖੋ ਸਫਾਈ ਚੈੱਕ ਕਰੋ, ਅੱਛੀ ਸਫਾਈ ਆ। ਆਹ ਕਿੱਧਰ ਚਾੜ੍ਹਤੀ? ਆਹ ਸਫਾਈ ਨਹੀਂ ਗੁੱਡ ਆ। ਆਹ ਸਫਾਈ ਪੂਰੀ ਵਧੀਆ, ਰਗੜਾਈ ਅੱਛੀ ਆ। ਨਹੀਂ, ਨਹੀਂ, ਅੱਛੀ ਆ ਸਫਾਈ, ਰਗੜਾਈ ਅੱਛੀ ਆ। ਗੁੱਡ ਆ, ਗੁੱਡ ਆ, ਸਹੀ ਆ। ਕਿ ਘੰਟੋਂ ਕੇ ਕੰਮ ਮਿੰਟੋਂ ਮੈਂ। ਬਸ। ਲਓ ਵੀ, ਹੌਲੀ ਹੌਲੀ ਗੱਗੂ ਹੋਣੀ ਟ੍ਰੇਨ ਹੋ ਗਏ ਆ। ਕਹਿੰਦੇ ਹੁਣ ਵੇਖੋ ਸਫਾਈ, ਹੁਣ ਇੱਕ ਨੰਬਰ ਵੱਢਣ ਡਿਆ ਈ ਪੱਠੇ। ਆ ਠੀਕ ਆ, ਹੁਣ ਢੇਰੀਆਂ ਵੀ ਵਧੀਆ ਮਾਰਨ ਡਈ ਏ। ਸਹੀ ਆ, ਸਹੀ ਆ। ਨਹੀਂ, ਚਲਾਉਣੀ ਸਿੱਖ ਗਈ। ਓਏ, ਜੋਤ ਕਹਿੰਦਾ ਸੀ ਪਹਿਲੇ 2 ਕਿੱਲੇ ਤਾਂ ਕਹਿੰਦਾ ਤੁਸੀਂ ਵੱਢਣ ਤੇ ਹੀ ਸਿੱਖਣੇ ਆ। ਕਹਿੰਦਾ ਸਿੱਖਣੇ ਆ, ਸਿੱਖੋ। ਕਾਕੇ, ਖਾਸ ਪ੍ਰਬੰਧ ਤੇਰੇ ਵਾਸਤੇ ਹੀ ਕੀਤਾ ਡਿੱਕ ਦਾ, ਵੇਖ ਲੈ ਮਗਰਲੇ ਬੰਨੇ। ਠੀਕ ਹੈ ਨਾ, ਰਾਜੂ ਹੋਣਾਂ ਨੇ ਵੀ ਬੰਦਾ ਜੇ ਚੰਗਾ ਡਰਾਈਵਰ ਆ ਤੇ ਇਹਨੂੰ ਚੰਗਾ ਬਈ ਮਿਊਜ਼ਿਕ ਵੀ ਮਿਲੇ ਸੁਣਨ ਨੂੰ, ਕਿ ਨਹੀਂ ਵੀ? ਦੱਬੀ ਆਉਣੀ ਗਿੱਲੀ।
ਮਜ਼ਾ ਨਾਲ ਹੀ ਗਾਣੇ ਦੇ ਨਾਲ।
ਯੈਸ। ਯਾ, ਉਹ ਦਰਸ਼ਨ ਡਿੱਗਦਾ ਫਿਰਦਾ ਈ। ਦਰਸ਼ਨ ਬਾਈ, ਇਹਦੀ ਮਿੱਟੀ ਮਿੱਟੀ ਵੀ ਸਾਫ਼ ਕਰ ਦੇ ਇੱਕ ਵਾਰੀ।
ਕਿਉਂ ਪੀੜ ਕਰਦਾ?
ਕਿਉਂ?
ਆ ਜ਼ੋਰ ਲੱਗਾ ਆ ਵੇਖ।
ਆ ਸ਼ੇਰ ਡੋਲਣੀ ਪਾਣੀ ਦੀ ਲੈ ਕੇ। ਆ ਇੱਕ ਬੰਦਾ ਨਾਲ ਮਗਰ ਗਲਾਸ ਚੱਕ ਕੇ ਲਿਆਉਂਦਾ ਵਾ, ਦੋ ਬੰਦੇ ਆਉਂਦੇ ਆ ਸਪੈਸ਼ਲ ਇਹ ਕੰਮ ਵਾਸਤੇ। ਇਹ ਕੀ ਕਹਿੰਦਾ, ਸਲਾਹ ਮਸ਼ਵਰਾ ਕੀ ਕਰਦਾ? ਤੁਹਾਡਾ ਭਲਾ ਹੋ ਜੇ। ਦਰਸ਼ਨ ਬਾਈ, ਠੀਕ ਆ ਨਾ, ਓਕੇ ਆ ਨਾ ਕੰਮ? ਵੇਖ ਲੈ ਸਫਾਈ ਵੇਖ ਤੂੰ, ਐਂ ਵੇਖ ਜਿਵੇਂ ਦਾਤੀ ਨਾਲ ਵੱਢੇ ਹੁੰਦੇ ਪੱਠੇ।
ਔਖਾ ਹੀ ਆ ਕੰਮ, ਇਹ ਨਹੀਂ ਜਾਚ ਸਿੱਖਦਾ। ਨਹੀਂ ਨਹੀਂ, ਆ ਗਈ, ਆ ਗਈ, ਆ ਗਈ ਜਾਚ। ਓਏ ਆ ਗਈ, ਆ ਗਈ, ਆ ਗਈ, ਆ ਗਈ ਜਾਚ। ਠੀਕ ਆ, ਓਕੇ ਆ, ਓਕੇ ਆ। ਕਾਕਾ ਵੀ ਸਿੱਖ ਗਿਆ ਜਾਚ ਬਈ। ਨਹੀਂ ਨਹੀਂ ਕਾਕੇ, ਐਂ ਹੀ ਆ, ਐਂ ਹੀ, ਐਂ ਹੀ। ਕਿਉਂ? ਚੱਲ ਜਾਂਦੇ ਜਾਂਦੇ ਜਾਂਦੇ। ਸਹੀ ਆ, ਸਹੀ ਆ ਗੱਭਰੂਆ, ਸਹੀ ਆ। ਐਂ ਕੰਮ ਐਂ ਹੀ ਕਰਨਾ ਖਿੱਚ ਕੇ।
ਤਾਂ ਧਾਰਨਾ ਪਿਆ, ਮੈਂ ਦੱਸਿਆ ਕਿੱਦਾਂ ਚੱਲਣੀ ਆ।
ਹਾਂ।
ਆ ਜਾ, ਪੈਰੀ ਹੱਥ ਲਾ। ਚੱਲ।
ਤੈਨੂੰ ਵੀ ਸਿਖਾ ਦੇਣੀ ਅੱਜ। ਚੱਲ ਤੂੰ ਵੀ ਪਹੁੰਚ ਜਾ ਉੱਥੇ ਮਸ਼ੀਨ ਕੋਲ। ਰਾਜੂ ਦਾ ਫੋਨ ਗਵਾਚ ਗਿਆ ਓਏ।
ਓਏ ਮੋਬਾਈਲ ਗਵਾਚ ਗਿਆ ਓਏ।
ਰਾਜੂ ਦਾ ਫੋਨ ਹੈ। ਮੈਂ ਲਾਏ ਸੀ। ਇਹਨਾਂ ਨੇ ਢੇਰੀਆਂ ਹੀ ਵਲੇਟਤਾ ਹੀ ਬਈ। ਰਾਜੂ ਲੱਭ ਢੇਰੀਆਂ 'ਚ, ਸਾਰੀਆਂ ਫਰੋਲੋ ਢੇਰੀਆਂ। ਟਰਾਲੀ ਦੇ ਨੇ ਸੱਟਤਾ। ਛੱਡ ਦੇ ਹੁਣ, ਛੱਡ ਦੇ ਓਏ, ਛੱਡ ਦੇ, ਜਾਣ ਦੇ ਹੁਣ, ਜਾਣ ਦੇ ਬਸ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਜਾਂਦਾ ਕਿਵੇਂ ਜਾਂਦਾ, ਵੇਖੀ ਕਿਵੇਂ ਹੁਣ।
ਇਹਨੇ ਮਾਰਨੀ ਉਕਾਏ
ਏ ਝੂਲੇ ਹੀ ਲਵਾਈ ਹੁਣ, ਝੂਲੇ ਹੀ ਘਵਾਈ ਜਾਂਦਾ, ਵੇਖੀ। ਵੜ ਗਈ, ਵੜ ਗਈ, ਕਿੱਧਰ ਵੜ ਗਈ ਉੱਥੇ।
ਕਿਵੇਂ ਕੀ ਕਿਹੜਾ ਸਿਸਟਮ ਆ?
ਕਹਿੰਦਾ ਮੇਰਾ ਸਿਸਟਮ ਨਹੀਂ ਆਇਆ ਤੇ ਮੈਂ ਕਿਹਾ ਤਾਂ ਆਇਆ ਨਹੀਂ ਕਰਨਾ।
ਇਹ ਸਾਲੇ ਫਰਾਈਆਂ ਤੇ ਰਹਿ ਗਏ ਨਾ, ਉਹੀ ਗੱਲ ਹੋ ਗਈ ਨਾ। ਐਡਾ ਵਧੀਆ ਲੈ ਲਈ ਜੀ ਤੇ ਫਰਾਈਆਂ ਤੇ ਕਹਿੰਦਾ ਫਰਾਈਆਂ ਲਿਆ ਦੋ।
ਆਲੂ ਖਾਣੇ।
ਦੱਸ ਯਾਰ, ਉਹੀ ਕੰਮ ਆ। ਹੋਰ ਜੀ ਠੀਕ ਠਾਕ? ਕੱਪ ਥੋੜਾ ਵੱਡਾ ਨਹੀਂ ਫੜ ਲਿਆ ਕੌਫੀ ਵਾਲਾ? ਹਾਂ, ਬਹੁਤ ਵੈਰੀ ਗੁੱਡ ਆ, ਬਹੁਤ ਸਿਆਣੇ ਬੱਚੇ। ਕਹਿੰਦੇ ਪਰਾਂ ਬਹਿਣਾ, ਮੈਂ ਕਿਹਾ 5 ਮਿੰਟਾਂ ਨੂੰ ਪਰਾਂ ਹੀ ਪਏ ਹੋਵਾਂਗੇ। ਨਹੀਂ ਯਾਰ। ਕਿਵੇਂ ਮੋਢਾ ਖਿਸਕਾਉਂਦਾ ਹੀ ਦੱਸੀ। ਫੋਟੋ ਬਾਈ ਦੋਵਾਂ ਨੇ ਖਿੱਚੀ ਜਾਵੇ, ਵੇਖ ਕਿਵੇਂ ਆਉਂਦਾ ਈ ਇਹ। ਓਏ ਇੱਧਰ ਦੋਵਾਂ ਦੀ ਭਰਾਵਾ, ਕੀ ਕਰੀ ਜਾਂਦਾ? ਉਹ ਲੈ ਫੇਰ ਬਾਈ ਮੰਨਦਾ ਹੀ ਨਹੀਂ। ਤੇ ਮਤੀਰਾ ਬਾਹਰ ਸੁੱਟਦੇ ਐਵੇਂ ਔਖਾ ਹੋਈ ਜਾਂਦਾ।
ਨਹੀਂ ਯਾਰ, ਇਹ ਖਾਵਾਂਗੇ ਆਪਾਂ।
ਇਹ ਖਾ ਇਹਨੂੰ, ਚੱਲ ਚੱਕ ਚੰਗੀ ਤਰ੍ਹਾਂ ਖੇਡ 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 ਖੇਡ।
ਉਹ ਕੀ ਕਹਿੰਦੀ ਹੁੰਦੀ ਆ ਉਹ ਜਿਹੜੀ ਵੀਡੀਓ ਹੀ ਕਰਦੀ ਹੁੰਦੀ ਆ ਕਿਵੇਂ? Water lemon.
ਇਹ ਮਤੀਰੇ
ਇਸ ਗੱਲ ਦੇ ਵਾਟਰ ਲੈਮਨ ਸਪੈਲਿੰਗ
ਦੱਸ ਸਪੈਲਿੰਗ।
ਖਾਣ ਪੀਣ ਦੇ ਟਾਈਮ ਡਿਸਟਰਬ ਨਹੀਂ ਕਰਨਾ।
ਹੁੰਦਾ।
ਸਪੈਲਿੰਗ ਨਹੀਂ ਉਹਦੇ ਸਿੱਧਾ ਕਹੇ।
ਤੈਨੂੰ 5 ਘੰਟੇ ਬੁਲਾਈਏ ਨਾ ਫਿਰ ਅਸੀਂ, ਇਹਦਾ ਮਤਲਬ। ਉਹ ਵੇਲਾ ਪੰਜ ਛੇ ਨੇ ਆਪਦੀ ਲਵਾਈ ਫਿਰਦਾ।
ਬਾਈ ਸਾਰਾ ਚੱਕ ਕੇ ਨਾ ਵੈਜ ਮੇਰੇ ਮੂੰਹ ਤੇ।
ਕਮਾਲ ਹੋਈ ਪਈ ਕਹਿੰਦੇ ਵੀਰੇ।